ਕਿੰਨੇ ਦਾ ਪੈਨ ਆ, ਦਿਖਾ।
ਸਸਤੇ ਦੇ ਦਾਂ।
ਤੂੰ ਕਿਉਂ ਵੇਚਦਾ ਵਾ?
ਹਾਂਜੀ?
ਤੂੰ ਕਿਉਂ ਵੇਚਦਾ ਪੈਨ?
ਮੇਰੇ ਪਾਪਾ ਲੇਬਰ ਦਾ ਕੰਮ ਕਰਦੇ ਸੀ ਤੇ ਉਹ ਸ਼ਾਮ ਨੂੰ ਘਰੇ ਆਉਂਦੇ ਤੇ ਉਹਨਾਂ ਨੂੰ ਕੋਈ ਟੱਕਰ ਮਾਰ ਗਿਆ ਮੋਟਰਸਾਈਕਲ।
ਤੇ ਫੇਰ?
ਤੇ ਫੇਰ ਮੇਰੇ ਪਾਪਾ ਦੀਆਂ ਪਸਲੀਆਂ ਹਿੱਲ ਗਈਆਂ। ਤੇ ਉਹ ਕੰਮ ਨਹੀਂ ਕਰ ਸਕਦੇ ਤੇ ਮੈਂ ਤੁਹਾਡੇ ਕਰਕੇ ਪੈਨ, ਸਕੂਲ ਵੀ ਜਾਣਾ, ਪਰ ਸਕੂਲ ਤੋਂ ਬਾਅਦ ਮੈਂ ਪੈਨ ਵੇਚਦਾ।
ਸਕੂਲ ਤੋਂ ਬਾਅਦ ਪੈਨ ਵੇਚਦਾ ਵਾਂ? ਰੋਜ਼ ਇਸ ਤਰ੍ਹਾਂ ਕਰਦਾ ਪਿਆ ਵਾਂ?
ਹਾਂਜੀ।
ਇਹ ਕਿੰਨੇ ਦੇ ਸਾਰੇ ਪੈਨ ਬਾਊ? ਦੱਸ ਨਾ, ਮੈਂ ਫਿਰ ਉਹ ਲਊਂਗਾ ਤੇਰੇ ਕੋਲ।
ਇਹ 400 ਦੇ।
400 ਦੇ ਸਾਰੇ?
ਸਸਤੇ ਦੇ ਦੂੰਗਾ।
ਹੋਰ ਸਸਤੇ ਕਰ ਦੇਂਗਾ? ਕਿੰਨੇ ਦੇ?
300 ਦੇ।
300 ਦੇ ਦੇ ਦੇਂਗਾ? ਤੇ ਤੈਨੂੰ ਬਚਣਾ ਕੀ ਪੁੱਤ? ਹੈਂ? ਚੱਲ ਮੈਨੂੰ ਸਾਰੇ ਪੈਨ ਦੇ ਦੇ। ਤੇ ਝੂਠ ਤੇ ਨਹੀਂ ਬੋਲਦਾ?
ਨਹੀਂ, ਝੂਠ ਨਹੀਂ ਮੈਂ ਬੋਲਦਾ ਹੁੰਦਾ।
300 ਦੇ ਆ?
ਹਾਂਜੀ।
ਆ ਫੜ ਯਾਰ, ਲੈ ਜੀ ਸੰਦੀਪ, ਆ ਫੜ ਯਾਰ। ਆਹ 300 ਦੇ? ਆਪਾਂ ਤੈਨੂੰ ਦਿੰਨੇ ਆ 500, ਠੀਕ ਆ?
ਨਹੀਂ, ਮੈਨੂੰ 400।
ਹੈਂ?
ਨਹੀਂ, 400 ਦੇ।
400 ਲੈਣੇ ਆ? 500 ਨਹੀਂ ਲੈਣਾ? ਨਾ ਪਰ ਕੋਈ ਨਹੀਂ, ਲੈ 500।
ਨਹੀਂ, ਨਹੀਂ।
500 ਦੇ ਰੱਖ ਲੈ, ਕੋਈ ਨਹੀਂ।
ਨਹੀਂ।
ਲੈ ਲੈ ਪੁੱਤ, ਲੈ ਲੈ, ਕੁਛ ਨਹੀਂ ਹੁੰਦਾ, ਕੋਈ ਨਹੀਂ, ਤੂੰ ਮਿਹਨਤ ਕਰਦਾ ਵਾ।
ਨਹੀਂ।
ਕੋਈ ਨਹੀਂ, ਆ ਫੜ, ਲੈ ਲੈ ਪੁੱਤ, ਲੈ ਲੈ, ਕੋਈ ਨਹੀਂ, 500 ਰੱਖ। ਪਾਪਾ ਤੇਰੇ ਦਾ ਵਾਕਈ ਐਕਸੀਡੈਂਟ ਹੋਇਆ?
ਹਾਂਜੀ।
ਤੇ ਘਰ ਕਮਾਂਦਾ ਕੌਣ ਹੋਰ?
ਕੋਈ ਨਹੀਂ, ਬਸ ਮੈਂ।
ਤੇ ਤੂੰ ਹੀ ਇਸ ਤਰ੍ਹਾਂ ਰੋਡ ਤੇ ਵੇਚਦਾ ਵਾ?
ਹਾਂਜੀ।
ਚੱਲ ਮੈਂ ਤੇਰੇ ਨਾਲ ਘਰ ਜਾਣਾ ਰਾਈਏ, ਘਰ ਦਿਖਾਏਂਗਾ ਆਪਣਾ?
ਹਾਂਜੀ, ਦਿਖਾਉਂਗਾ।
ਮੈਂ ਤੇਰੀ ਮਦਦ ਕਰਨਾ ਚਾਹੁੰਦਾ ਪੁੱਤ, ਠੀਕ ਹੈ? ਮੈਂ ਤੇਰੇ ਘਰ ਜਾਊਂਗਾ, ਠੀਕ ਹੈ? ਤੂੰ ਮੈਨੂੰ ਆਪਣਾ ਘਰ ਇੱਕ ਦਿਖਾ, ਠੀਕ ਹੈ? ਨਾਲ ਹੀ ਬਹਿ ਜਾ ਤੇ ਆਪਾਂ ਤੇਰੇ ਘਰ ਚੱਲਦੇ ਹਾਂ, ਠੀਕ ਹੈ? ਸੰਦੀਪ ਨੂੰ ਬਾਤ ਪਿੱਛੇ ਜਾ। ਚਲ ਆ ਚਲੀਏ। ਇੱਧਰ ਆ ਜਾ, ਨਾਲ ਹੀ, ਨਾਲ ਹੀ ਬਹਿ ਜਾ।
ਵੀਰ ਜੀ, ਐਨੂੰ ਮੁੜਨਾ, ਐਨੂੰ ਮੁੜਨਾ। ਇੱਧਰ।
ਮੁੜਨਾ ਵਾ? ਮੁੜਨਾ ਬਾਈ?
ਐਨੂੰ ਮੁੜਨਾ।
ਇੱਧਰ ਨੂੰ? ਆ ਗਲੀ ਚ? ਚੱਲ ਆ ਇੱਧਰ। ਦਿਖਾ ਜਾ ਕੇ ਘਰ ਆਪਣਾ, ਹੈਂ? ਚੱਲ ਆ ਜਾ, ਦਿਖਾ। ਇੱਕ ਮਿੰਟ ਜਾ। ਹੈਂ? ਕਿਹੜਾ ਘਰ ਆ? ਆਹ ਪਹਿਲਾ ਘਰ?
ਹਾਂਜੀ।
ਘਰ ਦਾ ਕੰਡੀਸ਼ਨ ਤੇ ਦਿਖਾ, ਮਿਲਾ ਤੂੰ ਮੰਮਾ ਆਪਣੇ ਨੂੰ ਬੁਲਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਕਿੱਦਾਂ, ਠੀਕ ਹੋ?
ਹਾਂਜੀ।
ਤੁਹਾਡਾ ਬੇਟਾ ਸਮਾਨ ਸਮੂਨ ਵੇਚਦਾ। ਤੇ ਹੁਣ ਤੁਸੀਂ ਕੰਮ ਨਹੀਂ ਕਰਦੇ?
ਨਹੀਂ, ਕੰਮ ਨਹੀਂ ਮੈਂ ਕਰਦਾ, ਕੰਮ ਤੇ ਪਸਲੀਆਂ ਮਰ ਕੇ ਕਰੈਕ ਹੋ ਗਿਆ, ਐਕਸਰਾ ਕਰਾਇਆ।
ਦਿਖਾਓ ਕਿੱਥੇ?
ਜੀ, ਕਰਾਈ।
ਅੱਛਾ, ਮਤਲਬ ਭਾਰਾ ਕੰਮ ਨਹੀਂ ਕਰ ਸਕਦੇ?
ਹਾਂਜੀ, ਪਰ ਇਹ ਦੋ ਤਿੰਨ ਮਤਲਬ ਕਿ ਦੋ ਕੁ ਟੁੱਟੀਆਂ ਵਿੱਚੋਂ, ਹਾਂਜੀ।
ਹੱਲੇ ਵੀ ਇਸ ਤਰ੍ਹਾਂ ਹੀ ਆ?
ਕਿਰਚ ਕਿਰਚ ਕਰਦੀਆਂ ਨਾ, ਪੀੜ ਜਦੋਂ ਮੈਂ ਤਾਂ ਮੋਢਾ ਕਰਦਾ, ਪੀੜ ਪੂੜ ਹੁੰਦੀ ਆ।
ਪੀੜ ਹੁੰਦੀ ਆ। ਹਾਂ। ਤੇ ਭੈਣੇ, ਇਹ ਬੇਟਾ ਤੁਹਾਨੂੰ ਸਾਨੂੰ ਮਿਲਿਆ ਸੀ, ਇਹ ਪੈਨ ਪੁੰਨ ਵੇਚਣ ਡਿਆ ਵਾ।
ਹਾਂਜੀ।
ਕਿੱਦਾਂ?
ਇਹ ਸਕੂਲ ਵੀ ਜਾਂਦਾ, ਆਣ ਕੇ ਫਿਰ ਵੇਚਦਾ ਸਕੂਲ ਚ ਘੱਲਦੇ।
ਤੁਸੀਂ ਅੰਮ੍ਰਿਤ ਛਕਿਆ ਸਾਰਿਆਂ ਨੇ?
ਹਾਂਜੀ।
ਤੇ ਕਿੱਦਾਂ ਹੁਣ ਘਰ ਚੱਲਦਾ ਫਿਰ ਤੁਹਾਡਾ?
ਘਰ ਹੁਣ ਏਦਾਂ ਚੁੱਕ ਚੁਕਾ ਕੇ ਹੀ ਫਿਰ ਇਲਾਜ ਤੇ ਕਰਾਉਣਾ ਹੀ ਆ ਨਾ। ਹਾਂਜੀ।
ਇਹ ਕੀ ਐਕਸਰਾ?
ਐਕਚੁਅਲੀ ਮੈਨੂੰ ਲੱਗਾ ਸੀ ਸ਼ਾਇਦ ਇਹ ਝੂਠ ਬੋਲਦਾ ਵਾ।
ਨਹੀਂ, ਨਹੀਂ।
ਮੁੰਡਾ ਤੁਹਾਡਾ।
ਨਹੀਂ, ਨਹੀਂ।
ਤੇ ਕਿਉਂਕਿ ਕਈ ਲੋਕ ਨਾ ਤਰਸ ਦੇ ਆਧਾਰ ਤੇ ਇਸ ਤਰ੍ਹਾਂ ਕਰਦੇ ਆ, ਮੈਂ ਤਾਂ ਕਰਕੇ।
ਅਸੀਂ ਝੂਠ ਨਹੀਂ, ਅਸੀਂ ਤੇ ਸੱਚ ਹੀ ਬੋਲਾਂਗੇ, ਝੂਠ ਨਹੀਂ ਇਹਨਾਂ ਨੂੰ।
ਮੈਨੂੰ ਲੱਗਾ, ਮੈਂ ਕਿਹਾ ਝੂਠ ਬੋਲਦਾ, ਕਿਉਂਕਿ ਬੜੇ ਲੋਕ ਇਸ ਤਰ੍ਹਾਂ ਨਾ ਰੋਡ ਤੇ ਖੜ੍ਹ ਕੇ ਝੂਠ ਬੋਲਦੇ ਆ ਜੀ।
ਨਹੀਂ ਬੋਲਦੇ, ਅਸੀਂ ਅੰਮ੍ਰਿਤ ਛਕਿਆ ਏ। ਹਾਂ। ਤੇ ਅਸੀਂ ਝੂਠ
ਤੇ ਕਿਸੇ ਨੇ ਹੈਲਪ ਨਹੀਂ ਕੀਤੀ ਰਿਸ਼ਤੇਦਾਰਾਂ ਨੇ ਕਿਸੇ ਨੇ?
ਕੌਣ ਅੱਜ ਕੱਲ੍ਹ ਹੈਲਪ ਕਰਦਾ ਨਹੀਂ।
ਤਾਂ ਭਾਈ, ਤੁਸੀਂ ਕੋਈ ਕੰਮ ਕਰ ਸਕਦੇ ਹੋ, ਕਿੱਦਾਂ ਹੁਣ?
ਕੰਮ ਇਹ ਪੀੜ ਕੱਚ ਕੱਚ ਹੁੰਦੀਆਂ ਹੱਡੀਆਂ ਜਦੋਂ ਮੈਂ, ਅੱਛਾ, ਤਾਂਹ ਠਾਂਹ ਕਰਦਾ ਨਾ। ਤੇ ਮਤਲਬ ਕਿ
ਨਹੀਂ, ਹੁਣ ਥੋੜ੍ਹਾ ਬਹੁਤ ਤੁਰਦੇ ਫਿਰਦੇ ਹੋ ਤੁਸੀਂ ਕਿ ਨਹੀਂ?
ਹਾਂ, ਤੁਰਦੇ ਫਿਰਦੇ ਆਂ, ਤਾਂ ਮਤਲਬ ਕਿ ਦਿਹਾੜੀ ਦਾ ਮੈਂ ਕਰ ਸਕਦਾ ਜੀ।
ਭਾਰਾ ਕੰਮ ਨਹੀਂ ਕਰ ਸਕਦੇ?
ਭਾਰਾ ਨਹੀਂ, ਮੈਂ ਤੁਹਾਨੂੰ ਪਤਾ।
ਪਹਿਲੇ ਦਿਹਾੜੀ ਕਰਦੇ ਸੀ?
ਹਾਂ, ਮਿਸਤਰੀ ਮੈਂ ਮਜ਼ਦੂਰੀ ਕਰਦਾ।
ਹਾਂ, ਮਤਲਬ ਇੱਟਾਂ ਉਟਾਂ ਠਾਂਹ ਹੋ ਕੇ ਨਹੀਂ ਚੁੱਕ ਸਕਦੇ। ਤੇ ਨਹੀਂ, ਜੇਕਰ ਭੈਣੇ ਅਸੀਂ ਇਹਨਾਂ ਨੂੰ ਰੇਹੜੀ ਲਿਆ ਦਈਏ, ਕੋਈ ਸਬਜ਼ੀ ਵਗੈਰਾ ਪਾ ਦਈਏ।
ਹਾਂਜੀ, ਠੀਕ।
ਕਰ ਲੋਗੇ ਸਬਜ਼ੀ ਵਗੈਰਾ ਰੇਹੜੀ 'ਚ, ਹੈ ਨਾ?
ਹਾਂਜੀ, ਕਰ ਲਾਂਗੇ।
ਰੇਹੜੀ ਤੇ ਭਾਈ 100 ਤੁਹਾਡੇ ਕੰਮ ਆ, ਸਬਜ਼ੀ ਤੁਹਾਨੂੰ ਪਾ ਦਾਂਗੇ।
ਹਾਂਜੀ, ਹਾਂਜੀ।
ਆਲੂ ਪਿਆਜ਼ ਪਾ ਦਾਂਗੇ।
ਹਾਂਜੀ।
ਤੇ ਉਹ ਚੀਜ਼ ਹੋ ਜਾਏਗੀ, ਹੈ ਨਾ?
ਹਾਂਜੀ।
ਤੇ ਤੁਹਾਨੂੰ ਰੇਹੜੀ ਲਿਆ ਦਿੰਦੇ ਆ, ਠੀਕ ਹੈ ਭੈਣੇ?
ਹਾਂਜੀ, ਠੀਕ ਹੈ।
ਤੇ ਪਰ ਉਹਦੀ ਇੱਕ ਸ਼ਰਤ ਆ।
ਹਾਂਜੀ।
ਤੂੰ ਰੋਡ ਤੇ ਨਹੀਂ ਖੜ੍ਹੇਗਾ।
ਹਾਂਜੀ।
ਸਕੂਲ ਜਾਏਗਾ। ਠੀਕ ਹੈ?
ਹਾਂਜੀ।
ਛੇਵੀਂ ਕਲਾਸ ਚ ਪੜ੍ਹਦੀ।
ਛੇਵੀਂ ਚ ਪੜ੍ਹਦਾ?
ਹਾਂਜੀ, ਉਹ ਗੁੜੀਆ ਸਾਲ ਵੱਡੀ, ਉਹ ਸੱਤਵੀਂ ਚ ਪੜ੍ਹਦੀ।
ਕਿੰਨੀ ਕਲਾਸ ਚ ਪੜ੍ਹਦੀ ਪਤਾ?
7th।
7th class ਚ। ਸਕੂਲ ਜਾਏਗਾ।
ਵਧੀਆ ਕਰਦੇ ਦੋਵੇਂ ਭੈਣ ਭਰਾ, ਹਾਂਜੀ।
ਵਧੀਆ ਪੜ੍ਹਦੇ ਆ।
ਹਾਂਜੀ, ਕੋਈ ਉਲਾਂਭਾ ਨਹੀਂ ਇਹਨਾਂ ਦਾ ਕਦੀ ਆਇਆ।
ਹਾਂ। ਅੱਛਾ, ਮੈਨੂੰ ਪਹਿਲੇ ਦੱਸ, ਤੂੰ ਮੇਰੇ ਕੋਲ ਕਾਹਤੋਂ ਆਇਆ ਸੀ? ਤੈਨੂੰ ਮੇਰੇ ਚ ਕੀ ਦਿਖਿਆ?
ਤੁਹਾਡੇ ਬਾਣੇ ਤੋਂ ਤੇ ਤੁਹਾਡੀ ਸ਼ਕਲ ਤੋਂ ਵੀ।
ਮੇਰੇ ਬਾਣੇ ਤੋਂ ਲੱਗਾ ਕਿ ਜਿਹੜਾ ਮੈਂ ਦਮਾਲਾ ਬੰਨ੍ਹਿਆ ਤਾਂ ਕਿ ਵੈਸੇ ਹੀ?
ਨਹੀਂ, ਸੁਭਾਅ ਵੀ
ਨਹੀਂ, ਸੁਭਾਅ ਵੀ ਤੁਹਾਡਾ ਠੀਕ ਤਾਂ।
<laughs> ਚਲੋ ਠੀਕ ਹੈ ਭੈਣੇ, ਸਾਨੂੰ ਨਾ ਤੁਸੀਂ 4-5 ਦਿਨ ਦੇ ਦਿਓ, ਠੀਕ ਹੈ? ਹਾਂਜੀ। ਤੇ ਭੈਣੇ, ਮੈਂ ਤੁਹਾਡੀ ਵੀਡੀਓ ਬਣਾ ਰਿਹਾ, ਮੈਂ ਤੁਹਾਨੂੰ ਪਹਿਲੇ ਦੱਸ ਦਵਾਂ। ਅੱਛਾ। ਇਹ ਨਾਲ ਨਾਲ ਵੀਡੀਓ ਬਣਦੀ ਪਈ ਹੈ, ਠੀਕ ਹੈ ਵੀਰ ਜੀ?
ਠੀਕ ਹੈ।
ਤੁਹਾਡੀ ਵੀਡੀਓ ਬਣਦੀ ਪਈ ਆ। ਅਸੀਂ ਚਾਹੁੰਦੇ ਹਾਂ ਕਿ ਹੋਰ ਗੁਰਸਿੱਖਾਂ ਨੂੰ ਪਤਾ ਲੱਗੇ ਕਿ ਸਾਡੇ ਭੈਣ ਭਰਾ ਵਾ ਕਿਸ ਹਾਲਾਤ ਵਿੱਚ ਦੁਨੀਆ ਤੇ ਬਸਦੇ ਪਏ ਆ।
ਹਾਂਜੀ, ਠੀਕ ਹੈ।
ਠੀਕ ਹੈ ਜੀ, ਅਸੀਂ ਤੁਹਾਡੀ ਵੀਡੀਓ ਬਣਾ ਕੇ ਵੀਰ ਜੀ ਸ਼ੇਅਰ ਕਰਨੀ ਹੈ ਆਪਣੇ ਗਰੁੱਪ ਦੇ ਵਿੱਚ। ਠੀਕ ਹੈ ਜੀ। 15 ਕੁ ਹਜ਼ਾਰ ਰੁਪਏ ਦਾ ਖਰਚਾ ਹੈਗਾ ਰੇਹੜੀ ਦਾ, ਠੀਕ ਹੈ ਜੀ। ਅਸੀਂ ਰੇਹੜੀ ਲਾ ਕੇ ਤੁਹਾਨੂੰ ਸਿੰਘ ਸਾਹਿਬ ਦੇਵਾਂਗੇ, ਠੀਕ ਹੈ। ਤੇ ਤੁਸੀਂ ਕਿਰਤ ਕਰਨੀ ਹੈ।
ਠੀਕ ਹੈ ਜੀ।
ਅਸੀਂ ਤੁਹਾਨੂੰ ਆਲੂ ਪਿਆਜ਼ ਵਗੈਰਾ ਪਾ ਦਿੰਦੇ ਹਾਂ। ਹਾਂਜੀ। ਤੇ ਪਰ ਤੁਸੀਂ ਬੱਚੇ ਨੂੰ ਸਕੂਲ ਭੇਜਣਾ ਹੈਗਾ ਭੈਣੇ, ਤੇ ਬੇਟਾ ਤੂੰ ਸਕੂਲ ਹੀ ਜਾਣਾ ਹੈਗਾ। ਹਾਂਜੀ। ਠੀਕ ਹੈ, ਜੇ ਤੂੰ ਸਕੂਲ ਜਾਏਂਗਾ ਤੇ ਸਾਡਾ ਆਉਣ ਵਾਲਾ ਜਿਹੜਾ ਟਾਈਮ ਹੈ ਉਹ ਵਧੀਆ ਹੋਊਗਾ।
ਹਾਂਜੀ।
ਤੇ ਬਹੁਤ ਸੋਹਣਾ ਤੂੰ ਲੱਗਦਾ ਗਾਤਰਾ ਪਾ ਕੇ, ਠੀਕ ਹੈ, ਮਨ ਬੜਾ ਖੁਸ਼ ਹੋਇਆ ਤੈਨੂੰ ਮਿਲ ਕੇ। ਤੇ ਭੈਣੇ, ਤੁਸੀਂ ਵੀ ਪਲੀਜ਼ ਬੇਨਤੀ ਹੈ ਕਿ ਇਹਨੂੰ ਸਕੂਲ ਹੀ ਭੇਜਿਓ, ਠੀਕ ਹੈ। ਬਾਕੀ ਬਈ ਸਾਨੂੰ ਤੁਸੀਂ 4-5 ਦਿਨ ਦੇ ਦਿਓ।
ਠੀਕ ਹੈ।
ਤੇ ਅਸੀਂ ਤੁਹਾਨੂੰ ਰੇਹੜੀ ਲੈ ਕੇ ਦਿੰਦੇ ਹਾਂ। ਅਰਦਾਸ ਆਂਦੀ ਥੋੜ੍ਹੀ ਬਹੁਤ? ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਗੁਰੂ ਅੰਗਦ ਤੇ ਗੁਰੂ ਅਮਰਦਾਸ, ਗੁਰੂ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਏ ਸਹਾਇ ਜੀ। ਚਲੋ, ਬਹੁਤ ਸੋਹਣਾ ਰਾਜੂ। ਤੇ